HOSHIARPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ChetanKashyap। ਸੋ ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ HOSHIARPUR ਸ਼ਹਿਰ ਪੜ੍ਹੇ ਲਿਖਿਆਂ ਦਾ ਸ਼ਹਿਰ ਹੈ ਤੇ ਸਮੇਂ-ਸਮੇਂ ਤੇ HOSHIARPUR ਦੇ ਲੋਕਾਂ ਵੱਲੋਂ ਉਪਲਬਧੀਆਂ ਵੀ ਹਾਸਲ ਕੀਤੀਆਂ ਜਾਂਦੀਆਂ ਨੇ। ਸੋ ਇਸੇ ਤਰ੍ਹਾਂ ਇੱਕ ਵਾਰ ਮੁੜ ਤੋਂ HOSHIARPUR 'ਚ ਰਹਿਣ ਵਾਲਾ ਨੌਜਵਾਨ ਸਕਸ਼ਮ ਵਸ਼ਿਸ਼ਟ, ਜਿਸ ਦੀ ਉਮਰ ਮਹਿਜ਼ 19 ਤੋਂ 20 ਸਾਲ ਦੇ ਕਰੀਬ ਹੈ, ਤੇ ਉਸ ਵੱਲੋਂ CAG ਦੇ ਟੈਸਟ ਵਿੱਚੋਂ ਦੇਸ਼ ਭਰ ਦੇ ਵਿੱਚੋਂ ਪਹਿਲਾ ਰੈਂਕ ਹਾਸਲ ਕੀਤਾ ਗਿਆ ਹੈ। ਸੋ ਜਿਵੇਂ ਹੀ ਨਤੀਜਾ ਐਲਾਨਿਆ ਜਾਂਦਾ ਤੇ ਘਰ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਪੈਦਾ ਹੁੰਦਾ ਹੈ, ਵਿਆਹ ਵਰਗਾ ਮਾਹੌਲ ਬਣ ਜਾਂਦਾ ਹੈ। ਤਾਂ ਇਸ ਵਕਤ ਮੇਰੇ ਨਾਲ ਗੱਲਬਾਤ ਕਰਨ ਲਈ ਸਕਸ਼ਮ ਵਸ਼ਿਸ਼ਟ ਮੌਜੂਦ ਨੇ, ਨਾਲ ਉਹਨਾਂ ਦੇ ਫਾਦਰ ਰਾਜੀਵ ਵਸ਼ਿਸ਼ਟ ਤੇ ਨਾਲ ਉਹਨਾਂ ਦੇ ਮਦਰ ਮੌਜੂਦ ਨੇ। ਗੱਲਬਾਤ ਕਰਾਂਗੇ ਸਕਸ਼ਮ ਤੋਂ, ਗੱਲਬਾਤ ਸ਼ੁਰੂ ਕਰਦੇ ਹਾਂ। ਸਕਸ਼ਮ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕ ਹੈ ਕਿ ਤੁਸੀਂ ਇੱਕ ਵੱਡੀ ਉਪਲਬਧੀ ਹਾਸਲ ਕੀਤੀ ਹੈ ਜੀ।
Thank you so much Chetan ਜੀ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ, ਤੁਸੀਂ ਅੱਜ ਸਾਡੇ ਘਰ ਆਏ।
ਜੀ ਸਕਸ਼ਮ, CAG ਦਾ ਟੈਸਟ ਦੇ ਵਿੱਚੋਂ ਤੁਸੀਂ ਇਹ ਦੇਸ਼ ਭਰ ਦੇ ਵਿੱਚੋਂ ਫਸਟ ਰੈਂਕ, ਪਹਿਲਾ ਰੈਂਕ ਹਾਸਲ ਕੀਤਾ ਹੈ। ਸੋ ਉਮੀਦ ਸੀ, ਕਦੋਂ ਤੋਂ ਤੁਸੀਂ ਪ੍ਰੈਕਟਿਸ ਕਰ ਰਹੇ ਸੀ, ਤਿਆਰੀ ਕਰ ਰਹੇ ਸੀ ਇਸ ਪੇਪਰ ਨੂੰ ਲੈ ਕੇ? ਜਦੋਂ ਪੇਪਰ ਦਿੱਤਾ ਹੈ ਤਾਂ ਉਸ ਵਕਤ ਕਿਹੋ ਜਿਹਾ ਜਜ਼ਬਾ ਸੀ ਕਿ ਮੈਂ ਇਸ ਪੱਧਰ ਤੇ ਰੈਂਕ ਹਾਸਲ ਕਰਾਂਗਾ ਜੀ?
ਸਰ, ਮੈਂ ਆਪਣੀ ਤਿਆਰੀ ਜਿਹੜੀ ਆ ਜੂਨ 2024 ਦੇ ਵਿੱਚ ਸ਼ੁਰੂ ਕੀਤੀ ਸੀ ਇਸ ਕੋਰਸ ਦੀ। ਐਕਚੁਅਲੀ ਪਾਪਾ ਨੇ ਇਹ ਕੋਰਸ ਦੇਖਿਆ ਸੀਗਾ ਮੇਰੇ ਲਈ ਅਤੇ ਉਹ ਕਹਿੰਦੇ ਸੀ ਕਿ ਤੂੰ ਕਰ ਸਕਦਾ ਇਹ ਕੋਰਸ, ਅੱਛਾ ਕੋਰਸ ਹੈ। ਅਤੇ ਮੈਂ ਇਹਦੀ ਜੂਨ 2024 ਦੇ ਵਿੱਚ ਤਿਆਰੀ ਸ਼ੁਰੂ ਕੀਤੀ। ਫਿਰ ਇਹਦਾ ਮੈਂ ਐਂਟਰੈਂਸ ਐਗਜ਼ਾਮ ਦਿੱਤਾ ਸੀਗਾ ਆਪਣੇ ਅਗਸਤ 2024 ਦੇ ਵਿੱਚ, ਜਿਹਦਾ ਕਿ ਰਿਜ਼ਲਟ ਫਿਰ ਸਤੰਬਰ ਦੇ ਵਿੱਚ ਆਇਆ। ਉਹਦੇ ਵਿੱਚ 50 ਨੰਬਰਾਂ ਦਾ ਪੇਪਰ ਹੋਇਆ ਸੀ, MCQ based ਸੀਗਾ ਅਤੇ ਉਹਦੇ ਵਿੱਚ ਵੀ ਮੇਰੇ 50 ਵਿੱਚੋਂ 46 ਨੰਬਰ ਆਏ ਸੀਗੇ ਅਤੇ ਉਹਦੇ ਵਿੱਚ ਵੀ ਮੈਂ ਆਲ ਇੰਡੀਆ ਟੋਪ ਕੀਤਾ ਸੀਗਾ ਅਤੇ ਮੈਂ ਸਭ ਤੋਂ ਘੱਟ ਏਜ ਦਾ ਸੀਗਾ ਉਸ ਵੇਲੇ ਵੀ। ਫਿਰ ਮੈਨੂੰ ਥੋੜ੍ਹਾ ਹੋਰ ਉਹ ਆਪਣੇ 'ਚ ਭਰੋਸਾ ਹੋਇਆ ਕਿ ਹੁਣ ਮੈਂ ਇਹਦੇ ਮੇਨ ਐਗਜ਼ਾਮ ਦੇ ਵਿੱਚ ਵੀ ਟੋਪ ਕਰ ਸਕਦਾ। ਮੈਂ ਹੋਰ ਲਗਨ ਨਾਲ ਪੜ੍ਹਨਾ ਸ਼ੁਰੂ ਕੀਤਾ ਹੋਰ ਕਿਉਂਕਿ ਉਹ ਹੁਣ ਉਸ ਤੋਂ ਬਾਅਦ ਫਿਰ 100 ਮਾਰਕਸ ਦਾ ਪੇਪਰ ਹੋਇਆ, ਜਿਹਦੇ ਵਿੱਚ ਕਿ ਥਿਓਰੈਟੀਕਲ ਕੁਐਸਚਨਸ ਅਤੇ ਪ੍ਰੈਕਟੀਕਲ ਕੁਐਸਚਨ ਸੀਗੇ। ਉਹਦੇ ਵਿੱਚ ਅਸੀਂ ਇਹ ਉਸ ਸਿਲੇਬਸ ਇਹ ਸੀ ਕਿ ਪੰਚਾਇਤ, ਜਿੱਦਾਂ ਹੁਣ ਪੰਚਾਇਤ ਦਾ ਕੋਰਸ ਕਰ ਰਹੇ ਸੀ ਤਾਂ ਉਹ 'ਚ ਪੰਚਾਇਤ ਦੇ ਅਕਾਊਂਟਸ ਕਿੱਦਾਂ ਬਣਾਉਣੇ ਆ, ਉਹਦਾ ਸੋਫਟਵੇਅਰ ਕਿਹੋ ਜਿਹਾ ਹੋਊਗਾ, ਉਹਦੇ ਬਾਰੇ ਸਟੱਡੀ ਕਰਨੀ ਸੀਗੀ, ਉਹ ਮੈਂ ਕੀਤੀ। ਨਾਲ ਮੈਂ CA ਦੀ ਪ੍ਰੈਪਰੇਸ਼ਨ ਵੀ ਕਰ ਰਿਹਾ ਸੀਗਾ, ਉਹ ਵੀ ਕਰਦਾ ਰਿਹਾ। ਫਿਰ ਉਸ ਤੋਂ ਬਾਅਦ ਫਿਰ ਮੈਂ ਜਨਵਰੀ 2025 ਦੇ ਵਿੱਚ ਪੇਪਰ ਦਿੱਤੇ CAG ਦੇ ਅਤੇ ਉਹਦੇ ਵਿੱਚ ਹੁਣ ਮੇਰਾ ਰਿਜ਼ਲਟ ਆਇਆ, ਜਿਹਦੇ ਵਿੱਚ ਮੈਂ ਇੰਡੀਆ ਟੋਪ ਕੀਤਾ।
ਮਤਲਬ ਕਿ ਤੁਸੀਂ ਸੈਕਿੰਡ ਟਾਈਮ ਟੌਪ ਕੀਤਾ ਹੈ। ਤਾਂ ਇਸ ਤੋਂ ਇਲਾਵਾ ਆਪਾਂ ਜੇਕਰ ਤੁਹਾਡੀ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਇਸ ਟੈਸਟ ਦੀ ਇਹ ਤਿਆਰੀ ਤੁਸੀਂ ਘਰ ਬਹਿ ਕੇ ਕਰਦੇ ਸੀ ਕਿ ਸਪੈਸ਼ਲ ਤੌਰ ਤੇ ਤੁਸੀਂ ਕਿਤੇ ਕੋਚਿੰਗ ਵਗੈਰਾ ਵੀ ਹਾਸਲ ਕੀਤੀ ਹੈ ਜੀ?
ਨਹੀਂ ਸਰ, ਮੈਂ ਘਰ ਬਹਿ ਕੇ ਹੀ ਤਿਆਰੀ ਕੀਤੀ। ਨਾਲ ਮੇਰੇ ਮੋਹਿਤ ਮੋਹਨ ਸਰ ਸੀ, ਉਹਨਾਂ ਤੋਂ ਮੈਂ ਗਾਈਡੈਂਸ ਲੈਂਦਾ ਰਹਿੰਦਾ ਸੀਗਾ। ਉਹ ਵੀ CA ਹੈਗੇ ਆ ਅਤੇ ਉਹਨਾਂ ਦੇ ਜੋ ਆਪਣੇ ਬਾਡੀ ਨੇ ਜਿਹੜੇ ਵੀ ਮੋਡਿਊਲ ਵਗੈਰਾ ਦਿੱਤੇ ਸੀ, ਉਹ ਪੜ੍ਹੇ, ਕਿਉਂਕਿ ਨਾਲ ਫਿਰ ਮੈਂ ਦੋ ਤਿੰਨ ਵਾਰ ਰਿਵੀਜ਼ਨ ਵੀ ਕੀਤੀ ਇਸ ਦੀ ਅਤੇ ਫਿਰ ਜਿਹੜੇ ਉਹਨਾਂ ਨੇ ਸੈਂਪਲ ਪੇਪਰ ਪ੍ਰੋਵਾਈਡ ਕੀਤੇ ਸੀਗੇ ਪਿਛਲੇ ਸਾਲਾਂ ਦੇ, ਉਹ ਵੀ ਮੈਂ ਸਟੱਡੀ ਕੀਤੇ।
ਅੱਛਾ, ਕਦੇ ਸੋਚਿਆ ਸੀਗਾ ਕਿ ਜਦੋਂ ਨਤੀਜੇ ਐਲਾਨੇ ਜਾਣਗੇ ਕਿ ਇਸ ਪੱਧਰ ਤੇ ਸਕਸ਼ਮ ਵਸ਼ਿਸ਼ਟ ਪਹੁੰਚੇਗਾ? ਕਿਉਂਕਿ ਜਿਵੇਂ ਕਿ ਤੁਹਾਡੇ ਫਾਦਰ ਸਾਹਿਬ ਨੇ ਵੀ ਦੱਸਿਆ ਹੈ ਕਿ 18 ਸਾਲ ਤੋਂ ਲੈ ਕੇ 60 ਸਾਲ ਤੱਕ ਦੀ ਏਜ ਤੱਕ ਦਾ ਕੋਈ ਵੀ ਵਿਅਕਤੀ ਇਹ ਪੇਪਰ ਦੇ ਸਕਦਾ ਹੈ। ਬਤੌਰ ਜਿਹੜੇ ਸੀਏ ਐਜ਼ ਅ ਕੰਮ ਕਰ ਰਹੇ ਨੇ, ਜਿਨ੍ਹਾਂ ਵੱਲੋਂ ਬੀਕਾਮ, ਐਮਕਾਮ ਤੱਕ ਦੀ ਜਿਹੜੀ ਸਟੱਡੀ ਕੀਤੀ ਹੋਈ ਹੈ, ਉਹਨਾਂ ਵੱਲੋਂ ਵੀ ਇਹ ਟੈਸਟ ਜਿਹੜਾ ਦਿੱਤਾ ਗਿਆ ਸੀ। ਸੋਚਿਆ ਸੀ ਕਦੇ ਕਿ ਸਕਸ਼ਮ ਇਸ ਉਪਲਬਧੀ ਤੱਕ ਪਹੁੰਚੇਗਾ, ਇੰਨੇ ਉੱਚੇ ਪੱਧਰ ਤੱਕ ਪਹੁੰਚੇਗਾ ਜੀ?
ਸਰ, ਸੋਚਿਆ ਤਾਂ ਮੈਂ ਵੈਸੇ ਬਲੀਵ ਤਾਂ ਸੀਗਾ, ਜਦੋਂ ਮੈਂ ਤਿਆਰੀ ਕਰ ਰਿਹਾ ਸੀ, ਮੈਨੂੰ ਲੱਗ ਰਿਹਾ ਸੀ ਕਿ ਅੱਛੀ ਤਿਆਰੀ ਹੋ ਰਹੀ ਹੈ ਮੇਰੀ, ਔਰ ਜਦੋਂ ਪੇਪਰ ਵੀ ਮੈਂ ਦੇ ਕੇ ਆਇਆ ਤਾਂ ਮੈਂ ਕੌਨਫੀਡੈਂਟ ਸੀਗਾ ਕਿ ਮੇਰੇ 100 ਵਿੱਚੋਂ ਮਤਲਬ 95 ਪਲੱਸ ਤਾਂ ਆਊਗੇ, ਮੈਨੂੰ ਇੰਨਾ ਕੌਨਫੀਡੈਂਸ ਸੀਗਾ ਅੰਦਰ, ਔਰ ਬਾਕੀ ਪਾਪਾ ਦਾ, ਮੰਮਾ ਪਾਪਾ ਦਾ ਅਤੇ ਮੇਰੇ ਸਰ ਦਾ ਆਸ਼ੀਰਵਾਦ ਸੀਗਾ।
ਤੁਹਾਡੇ ਆਪਾਂ ਫੈਮਿਲੀ ਦੀ ਗੱਲ ਕਰੀਏ, ਤੁਹਾਡੇ ਪਿਤਾ ਜੀ ਦੀ ਰਜੀਵ ਵਸ਼ਿਸ਼ਟ ਦੀ, ਉਹ ਵੀ ਚੰਗੀ ਪ੍ਰਸਿੱਧੀ ਉਹਨਾਂ ਨੇ ਖੱਟੀ ਹੈ, ਕਿਉਂਕਿ ਜਿਸ ਤਰ੍ਹਾਂ ਦੇ ਕੰਮ ਉਹ ਕਰਦੇ ਨੇ ਜਾਂ ਉਹਨਾਂ ਵੱਲੋਂ ਕੀਤੇ ਗਏ ਨੇ, ਉਹਨਾਂ ਨੂੰ ਸਮਾਜ ਜਾਣਦਾ ਹੈ ਸਾਰਾ। ਤੇ ਫੈਮਿਲੀ ਦਾ ਕਿਹੋ ਜਿਹਾ ਰਿਸਪੌਂਸ ਰਿਹਾ? ਕਿਉਂਕਿ ਕਿਹਾ ਜਾਂਦਾ ਹੈ ਕਿ ਪਰਿਵਾਰ ਦੇ ਸਹਿਯੋਗ ਤੋਂ ਬਿਨਾਂ ਕੁਝ ਵੀ ਕਰਨਾ ਜਿਹੜਾ ਸੰਭਵ ਨਹੀਂ ਹੈ ਜੀ। ਫੈਮਿਲੀ ਦਾ ਕਿਹੋ ਜਿਹਾ ਰਿਸਪੌਂਸ ਰਿਹਾ ਜੀ ਫਿਰ?
ਸਰ, ਫੈਮਿਲੀ ਨੇ ਹਮੇਸ਼ਾ ਤੋਂ ਹੀ ਮੈਨੂੰ ਸਪੋਰਟ ਕਰਦੇ ਆਏ ਆ, ਮੇਰੇ ਚਾਹੇ ਸਿਸਟਰ ਹੋਵੇ, ਸੁਕ੍ਰਿਤੀ ਹੋਵੇ, ਮੈਨੂੰ ਪਾਪਾ ਮੰਮਾ ਮਤਲਬ ਕੋਈ ਜੋ ਵੀ ਚੀਜ਼ ਉਹ ਆਪ ਹੀ ਮੈਨੂੰ ਮਤਲਬ ਲੈ ਕੇ ਦਿੰਦੇ, ਮਤਲਬ ਮੈਂ ਕਦੀ ਉਹਨਾਂ ਨੂੰ ਕਹਿਣ ਦੀ ਲੋੜ ਵੀ ਨਹੀਂ ਪੈਂਦੀ ਮੈਨੂੰ। ਪਾਪਾ ਬਹੁਤ ਸਪੋਰਟ ਕਰਦੇ ਆ, ਉਹਨਾਂ ਦੇ ਨਾਲ ਨਾਲ ਕੋਰਸ ਹੋਰ ਵੀ ਦੇਖਦੇ ਰਹਿੰਦੇ ਆ, ਸਟੱਡੀ ਕਰਦੇ ਰਹਿੰਦੇ ਆ, ਸੀਏ ਦੇ ਵਿੱਚ ਵੀ ਅਸੀਂ ਹੋਰ ਕਿੱਦਾਂ ਕੀ ਅੱਛੇ ਤਰੀਕੇ ਨਾਲ ਕਰ ਸਕਦੇ ਹਾਂ। ਫੈਮਿਲੀ
ਕਿਉਂਕਿ ਜਿਹੜੀ ਸਕਸ਼ਮ ਦੀ ਫੈਮਿਲੀ ਆ, ਪੜ੍ਹਿਆ ਲਿਖਿਆ ਦੀ ਫੈਮਿਲੀ ਆ, ਤਾਂ ਸਕਸ਼ਮ ਨੇ ਫਿਰ ਉਸ ਰਵਾਇਤ ਨੂੰ ਜਿਹੜਾ ਉਹ ਕਾਇਮ ਰੱਖਿਆ, ਕੰਟੀਨਿਊ ਰੱਖਿਆ ਜੀ।
ਹਾਂਜੀ, ਇਹਦੀ ਮੋਟੀਵੇਸ਼ਨ ਮੇਨ ਇਹ ਹੈ ਸਰ, ਜਿੱਦਾਂ ਮੇਰੇ ਵੱਡੇ ਤਾਇਆ ਜੀ ਆ ਦੀਪਕ ਵਸ਼ਿਸ਼ਟ ਜੀ, ਉਹ ਵੀ ਹੈਡਮਾਸਟਰ ਹੈਗੇ ਆ।
ਟੀਚਰ ਨੇ ਬਿਲਕੁਲ।
ਹਾਂਜੀ, ਅਤੇ ਉਹਨਾਂ ਦੀ ਜਿਹੜੀ ਬੜੀ ਬੇਟੀ ਆ ਜੈਸਮੀਨ ਵਸ਼ਿਸ਼ਟ ਜੀ, ਉਹਨਾਂ ਨੇ ਵੀ ਜਦੋਂ LLB ਕਰ ਰਹੇ ਸੀ ਤਾਂ ਉਹ ਯੂਨੀਵਰਸਿਟੀ ਟੋਪ ਕਰ ਰਹੇ ਸੀ। ਮੈਂ ਉਹੀ ਦੱਸਣਾ ਚਾਹੂੰਗਾ ਕਿ ਜਦੋਂ ਇੱਕ ਪਰਿਵਾਰ ਦਾ ਜਿਹੜਾ ਸਭ ਤੋਂ ਵੱਡਾ ਬੱਚਾ ਹੈ ਉਹ ਇੱਕ ਉਪਲਬਧੀ ਹਾਸਿਲ ਕਰਦਾ, ਤਾਂ ਬਾਕੀ ਜਿਹੜੇ ਬੱਚੇ ਆ ਉਹਨਾਂ ਨੂੰ ਵੀ ਇੱਕ ਮੋਟੀਵੇਸ਼ਨ ਮਿਲਦੀ ਆ ਕਿ ਉਹ ਵੀ ਹੁਣ ਹੋਰ ਅੱਗੇ ਵਧਣ, ਉਹਨਾਂ ਵਾਂਗੂ ਹੀ ਆਪਣੇ ਪਰਿਵਾਰ ਦਾ ਨਾਮ ਉੱਚਾ ਕਰਨ। ਤਾਂ ਇਸੀ ਤੌਰ 'ਤੇ ਫਿਰ ਉਹਨਾਂ ਦੇ ਵੀ ਬੇਟੇ, ਛੋਟੇ ਤਾਇਆ ਜੀ ਜਿਹੜੇ ਮੇਰੇ ਸੰਜੀਵ ਵਸ਼ਿਸ਼ਟ ਜੀ, ਉਹਨਾਂ ਦਾ ਵੀ ਬੇਟਾ, ਮੈਂ ਅਤੇ ਸੁਕ੍ਰਿਤੀ, ਸਾਨੂੰ ਸਾਰਿਆਂ ਨੂੰ ਮੋਟੀਵੇਸ਼ਨ ਮਿਲੀ ਕਿ ਅਸੀਂ ਵੀ ਕੁਛ ਹੋਰ ਅੱਛਾ ਕਰ ਸਕਦੇ ਹਾਂ ਆਪਣੀ ਫੀਲਡ ਦੇ ਵਿੱਚ।
ਅੱਛਾ, ਏਮ ਕੀ ਹੈ ਸਕਸ਼ਮ ਦਾ? ਕਿਉਂਕਿ ਜੇਕਰ ਆਪਾਂ ਸਕਸ਼ਮ ਦੀ ਪਰਸਨੈਲਿਟੀ ਦੀ ਗੱਲ ਕਰੀਏ ਤਾਂ ਆਫੀਸਰਸ ਵਾਂਗ ਤੁਹਾਡੀ ਪਰਸਨੈਲਿਟੀ ਜਾਪਦੀ ਹੈ, ਤੇ ਏਮ ਕਿਆ ਹੈ ਸਕਸ਼ਮ ਦਾ, ਕਿਆ ਬਣਨਾ ਚਾਹੁੰਦਾ ਹੈ ਜੀ ਲਾਈਫ ਦੇ ਵਿੱਚ?
ਸਰ, ਮੈਂ ਸੀਏ ਕੰਪਲੀਟ ਕਰ, ਸੀਏ ਦੇ ਨਾਲ ਮੈਂ CMA ਵੀ ਕਰ ਰਿਹਾ ਅਤੇ ਹੁਣ ਮੈਂ ਜ਼ਿਲ੍ਹਾ ਪ੍ਰੀਸ਼ਦ ਦੇ ਪੇਪਰ ਦਊਂਗਾ ਅਤੇ ਉਸ ਤੋਂ ਬਾਅਦ ਮੈਂ ਸੋਚਦਾ ਕਿ ਜਦੋਂ ਸੀਏ ਕੰਪਲੀਟ ਹੋ ਜਾਵੇ ਤਾਂ ਸਿਵਲ ਸਰਵਿਸਿਜ਼ ਦੇ ਵਿੱਚ ਵੀ ਜਾਣ ਦਾ ਮੈਂ ਸੋਚਿਆ।
ਅਖੀਰ ਦੇ ਵਿੱਚ ਜੇਕਰ ਆਪਾਂ ਨੌਜਵਾਨਾਂ ਨੂੰ, ਕੋਈ ਯੂਥ ਨੂੰ, ਕਿਉਂਕਿ ਸਵਾਲ ਮੈਨੂੰ ਲੱਗਦਾ ਕਿ ਇਹ ਅਹਿਮ ਹੈ ਕਿ ਵੀ ਪੁੱਛਣਾ ਚਾਹੀਦਾ, ਕਿਉਂਕਿ ਅੱਜ ਦੇ ਯੂਥ ਦੀ ਆਪਾਂ ਗੱਲ ਕਰੀਏ, ਤੁਸੀਂ ਵੀ ਵੇਖਦੇ ਹੋਵੋਗੇ ਖਬਰਾਂ ਦੇ ਵਿੱਚ, ਸੋਸ਼ਲ ਮੀਡੀਆ ਤੇ ਆਏ ਦਿਨ ਖਬਰਾਂ ਆਉਂਦੀਆਂ ਨੇ ਕਿ ਨਸ਼ੇ ਦੀ ਓਵਰਡੋਜ਼ ਦੇ ਨਾਲ ਛੋਟੀ ਉਮਰ ਦੇ ਨੌਜਵਾਨ ਦੀ ਮੌਤ ਹੋ ਗਈ, ਜਾਂ ਕਿਸ ਤਰ੍ਹਾਂ ਦੇ ਉਹ ਕੰਮਕਾਜਾਂ ਦੇ ਵਿੱਚ ਅੱਜ ਕੱਲ੍ਹ ਯੂਥ ਪੈ ਰਿਹਾ, ਤਾਂ ਕੀ ਮੈਸੇਜ ਉਹਨਾਂ ਨੂੰ ਕਨਵੇ ਕਰਨਾ ਚਾਹੋਗੇ ਜੇਕਰ ਯੂਥ ਨੂੰ ਸਕਸ਼ਮ ਵਸ਼ਿਸ਼ਟ ਨੇ ਕੋਈ ਮੈਸੇਜ ਦੇਣਾ ਹੋਵੇ?
ਮੈਂ ਯੂਥ ਨੂੰ, ਆਪਣੇ ਦੋਸਤਾਂ ਨੂੰ, ਜਿਹੜੇ ਮੇਰੇ ਤੋਂ ਥੋੜ੍ਹੇ ਵੱਡੇ ਵੀ ਆ, ਯੂਥ ਨੂੰ ਮੈਂ ਇਹੀ ਮੈਸੇਜ ਦਊਂਗਾ ਕਿ ਜੋ ਵੀ ਉਹ ਅੱਛੇ ਕਰਮ ਵੱਲ ਆਪਣਾ ਧਿਆਨ ਦੇਣ, ਕਿਉਂਕਿ ਅੱਜ ਕੱਲ੍ਹ ਦਾ ਯੂਥ ਇਹ ਵੀ ਹੈ, ਇੱਕ ਤਾਂ ਡਰੱਗਸ ਦੀ ਤੁਸੀਂ ਗੱਲ ਕੀਤੀ, ਦੂਜਾ ਇਹ ਹੈ ਕਿ ਬਾਹਰ ਜਾਣ ਦਾ ਵੀ ਅੱਜ ਕੱਲ੍ਹ ਬਹੁਤ ਪ੍ਰਚਲਨ ਚੱਲਿਆ ਹੋਇਆ। ਮੈਂ ਆਪਣੇ ਸਾਰੇ ਦੋਸਤਾਂ, ਭਰਾਵਾਂ, ਭੈਣਾਂ ਨੂੰ ਮੈਂ ਇਹੀ ਕਹੂੰਗਾ ਕਿ ਉਹ ਜਦੋਂ ਵੀ ਕੋਈ ਆਪਣੀ ਲਾਈਨ ਚੂਜ਼ ਕਰਨੀ ਹੈ ਤਾਂ ਉਹ ਇੱਕ ਅੱਛੀ ਕਾਉਂਸਲਿੰਗ ਕਰਨ, ਅੱਛੇ ਕਿਸੇ ਦੇ ਨਾਲ ਸਲਾਹ ਮਸ਼ਵਰਾ ਕਰਨ, ਗਾਈਡੈਂਸ ਲੈਣ, ਫਿਰ ਆਪਣੀ ਜਿਹੜੀ ਫੀਲਡ ਸਿਲੈਕਟ ਕਰਨ। ਉਸ ਤੋਂ ਬਾਅਦ ਜਿਹੜੀ ਉਹ ਫੀਲਡ ਸਿਲੈਕਟ ਕਰਨ ਤਾਂ ਉਸ ਦੇ ਵਿੱਚ ਆਪਣਾ 200% ਜਿਹੜਾ ਮਿਹਨਤ ਕਰਨ, ਤਾਂ ਜੋ ਉਹਨਾਂ ਨੂੰ ਪਰਮਾਤਮਾ ਫਲ ਜ਼ਰੂਰ ਦੇਗਾ। ਦੂਜਾ ਇਹ ਹੈ ਕਿ ਉਹ ਆਪਣੇ ਅੰਦਰ ਜਿਹੜਾ ਕਰਮ ਕਰ ਰਹੇ ਆ, ਉਹਦੇ ਲਈ ਉਹ ਆਪਣੇ ਆਪ ਦੇ ਵਿੱਚ ਇਮਾਨਦਾਰ ਹੋਣ। ਉਹ ਕੋਈ ਮਤਲਬ ਉਹਨਾਂ ਨੂੰ ਆਪ 'ਤੇ ਭਰੋਸਾ ਹੋਵੇ ਕਿ ਅਸੀਂ ਉਹ ਸਹੀ ਕੰਮ ਕਰ ਰਹੇ ਹਾਂ। ਅਤੇ ਮੈਂ ਇਹ ਵੀ ਕਹੂੰਗਾ ਕਿ ਉਹ ਬਾਹਰ ਜਾਣ ਨਾਲੋਂ ਮਤਲਬ ਪੰਜਾਬ ਦੇ ਵਿੱਚ ਰਹਿ ਕੇ ਵੀ ਅਸੀਂ ਬਹੁਤ ਕੁਛ ਕੰਮ ਕਰ ਸਕਦੇ ਹਾਂ। ਅਸੀਂ ਬਹੁਤ ਸਾਰੇ ਫੀਲਡ ਅਸੀਂ ਐਕਸਪਲੋਰ ਕਰ ਸਕਦੇ ਜਿਹੜੇ ਹਾਲੇ ਸ਼ਾਇਦ ਅਨਐਕਸਪਲੋਰਡ ਆ। ਅਸੀਂ ਸਟਾਰਟਅਪ ਹੋਰ ਕਰ ਸਕਦੇ ਹਾਂ। ਪੰਜਾਬ ਦੇ ਵਿੱਚ ਰਹਿ ਕੇ ਅਸੀਂ ਪੰਜਾਬ ਦਾ ਨਾਮ ਵੀ ਰੋਸ਼ਨ ਕਰ ਸਕਦੇ ਹਾਂ।
ਜੀ, ਇਹ ਤਾਂ ਆਪਾਂ ਸਕਸ਼ਮ ਵਸ਼ਿਸ਼ਟ ਦੇ ਫਾਦਰ ਰਾਜੀਵ ਵਸ਼ਿਸ਼ਟ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਬਹੁਤ ਬਹੁਤ ਮੁਬਾਰਕਬਾਦ ਆ ਤੁਹਾਨੂੰ ਅਦਾਰਾ HOSHIARPUR NEWS ਵੱਲੋਂ ਜੀ।
ਮੈਂ ਚੇਤਨ ਜੀ ਔਰ ਉਹਨਾਂ ਦੀ ਟੀਮ ਔਰ HOSHIARPUR ਅਦਾਰੇ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਨਿੱਜੀ ਰੂਪ ਨਾਲ ਮੇਰੇ ਗ੍ਰਹਿ, ਔਰ ਮੈਂ ਇਸ ਗੱਲ ਦਾ ਸਕਸ਼ਮ ਦਾ ਧੰਨਵਾਦੀ ਹਾਂ ਕਿ ਉਹਦੇ ਕਾਰਨ ਆਏ, ਨਹੀਂ ਤਾਂ ਚੇਤਨ ਜੀ ਨੂੰ ਅਸੀਂ ਕਈ ਵਾਰੀ ਕਹਿ ਹਟੇ ਵੀ ਚੇਤਨ ਜੀ, ਕਿਸੇ ਤੁਸੀਂ ਸਾਡੇ ਕੋਲ ਕਿਤੇ ਖਾਣੇ ਤੇ ਆਓ, ਕਿਤੇ ਵੈਸੇ ਆਓ, ਨਹੀਂ ਆਏ। ਪਰ ਅੱਜ ਸਕਸ਼ਮ ਕਰਕੇ ਮੈਂ ਸਕਸ਼ਮ ਦਾ ਧੰਨਵਾਦੀ ਹਾਂ ਵੀ ਇਹਦੇ ਕਰਕੇ ਚੇਤਨ ਹੋਣੀ ਸਾਡੇ ਗ੍ਰਹਿ ਚਰਨ ਪਾਏ ਜੀ।
ਜੀ ਸਰ, ਬਤੌਰ RTI activist ਤੁਹਾਡੀ ਅਸੀਂ ਗੱਲ ਕਰੀਏ ਤਾਂ ਤੁਸੀਂ ਇੱਕ ਵੱਡੇ ਪੱਧਰ ਤੇ ਜਿਹੜੀ ਪ੍ਰਸਿੱਧੀ ਖੱਟੀ ਹੈ, ਨਾਮਣਾ ਖੱਟਿਆ ਇਸ ਖੇਤਰ ਦੇ ਵਿੱਚ, ਤਾਂ ਅੱਜ ਤੁਹਾਡੇ ਬੇਟੇ ਨੇ ਇੰਡੀਆ ਪੱਧਰ ਤੇ, ਦੇਸ਼ ਪੱਧਰ ਤੇ ਜਿਹੜਾ ਪਹਿਲਾ ਰੈਂਕ ਹਾਸਲ ਕੀਤਾ, ਸਗੋਂ ਪਹਿਲੀ ਵਾਰ ਨਹੀਂ ਬਲਕਿ ਸੈਕਿੰਡ ਟਾਈਮ, ਸੋ ਕਿਹੋ ਜਿਹਾ ਮਹਿਸੂਸ ਕਰਦੇ ਹੋ ਫਿਰ ਜੀ?
ਮੈਂ ਸਰ ਜੋ ਅੱਜ ਤੱਕ ਕੀਤਾ ਹੈ ਉਹ ਸਾਰਾ ਕੁਝ ਇੱਕ ਪਾਸੇ ਤੇ ਸਕਸ਼ਮ ਦੀ ਪ੍ਰਾਪਤੀ, ਕਿਉਂਕਿ ਇੱਕ ਫਾਦਰ ਲਈ ਜਿਹੜੀ ਗੱਲ, ਉਹਦਾ ਬੱਚਾ ਅਗਰ ਕੁਝ ਨਵੇਕਲਾ ਔਰ ਇਸ ਲੈਵਲ ਤੇ ਅਚੀਵ ਕਰਦਾ ਹੈ ਤਾਂ ਉਹਨੂੰ ਆਪਣੀ ਪ੍ਰਾਪਤੀ ਬੜੀ ਛੋਟੀ ਲੱਗਦੀ ਹੈਗੀ ਜੀ। ਔਰ ਇੱਕ ਫਾਦਰ ਦੀ ਅਗਰ ਪਹਿਚਾਣ ਉਹਦੇ ਬੇਟੇ ਦੇ ਵਿੱਚ ਮਰਜ ਹੋ ਜਾਏ ਤਾਂ ਉਹ ਉਸ ਲਈ ਉਹ ਸਭ ਤੋਂ ਸੁਭਾਗਾ ਦਿਨ ਹੁੰਦਾ। ਤੇ ਮੈਂ ਆਪਣੇ ਆਪ ਨੂੰ ਬੜਾ ਸੁਭਾਗਾ ਪਿਤਾ ਮੰਨਦਾ ਹਾਂ ਕਿ ਇੰਨਾ ਫਰਮਾਬਰਦਾਰ ਬੱਚਾ ਮੈਨੂੰ ਪਰਮਾਤਮਾ ਨੇ ਬਖਸ਼ਿਆ ਹੈ। ਆਪਣੀ ਵਾਈਫ ਦਾ ਧੰਨਵਾਦੀ ਹਾਂ, ਉਹਨੇ ਬਹੁਤ ਅੱਛੇ ਸੰਸਕਾਰ ਉਹਨੂੰ ਦਿੱਤੇ, ਧਾਰਮਿਕਤਾ ਉਹਦੇ ਵਿੱਚ ਇਹਦੀ ਮਦਰ ਕਰਕੇ ਆ। ਔਰ mother he, she is MPhil economics, Sakshi Vashisht ਬਹੁਤ ਪੜ੍ਹੀ ਲਿਖੀ ਔਰਤ ਹੈ। ਉਹਨੇ ਸ਼ੁਰੂ ਤੋਂ ਬੱਚਿਆਂ ਨੂੰ ਪੜ੍ਹਾਇਆ, ਬਹੁਤ ਅੱਛੀ ਗਾਈਡੈਂਸ ਦਿੱਤੀ, ਬੜਾ ਉਹਨਾਂ ਨੂੰ ਜਿਹੜਾ ਸੰਸਕਾਰ ਬਹੁਤ ਅੱਛੇ ਦਿੱਤੇ। ਤੇ ਉਹਨਾਂ ਦੀ ਬਦੌਲਤ ਔਰ ਦੂਸਰੇ ਜਿਹੜੇ ਉਹਨਾਂ ਦੇ ਮਾਮਾ ਜੀ ਔਰ ਟੀਚਰ ਹੈਗੇ ਆ ਸੀਏ ਮੋਹਿਤ ਮੋਹਨ ਜੀ, 10ਵੀਂ ਤੋਂ ਬਾਅਦ ਉਹਨਾਂ ਨੇ ਇਹਨਾਂ ਦੀ ਵਾਗਡੋਰ ਸਾਂਭ ਲਈ ਔਰ ਇਹ ਸੀਏ ਇੰਟਰ ਕਰਕੇ ਹੁਣ ਆਰਟੀਕਲਸ਼ਿਪ ਰਤਨ ਸਰ ਦੀ ਫਰਮ ਦੇ ਵਿੱਚ ਕਰ ਰਿਹਾ ਹੈਗਾ। ਉਹ ਵੀ ਬਹੁਤ ਅੱਛੇ ਸੀਏ ਟੀਚਰ ਹੈਗੇ ਆ, ਉਹ ਬੜੇ ਅੱਛੇ ਤਰੀਕੇ ਨਾਲ ਇਹਨਾਂ ਨੂੰ ਅੱਗੇ ਗਾਈਡ ਕਰਕੇ ਚਲਾ ਰਹੇ ਆ। ਔਰ ਮੈਂ ਉਮੀਦ ਕਰਦਾ ਵੀ ਸਕਸ਼ਮ ਵੀ ਕੈਰੀਅਰਿਸਟ ਨਾ ਹੋ ਕੇ ਮੇਰੇ ਦੀ ਤਰ੍ਹਾਂ ਹੀ ਇਹ ਸਮਾਜ ਦੇ ਹਿੱਤ ਲਈ, ਸਮਾਜ ਦੇ ਸਰੋਕਾਰਾਂ ਦੇ ਲਈ ਜਿਹੜੀਆਂ ਹੈਗੀਆਂ ਗਲਤ ਅਨਸਰਾਂ ਦੇ ਨਾਲ ਲੜਾਈ ਲੜੇਗਾ। ਜਿਹੜੀ ਅਸੀਂ ਜੰਗ ਅਸੀਂ ਵਸ਼ਿਸ਼ਟ ਪਰਿਵਾਰ ਨੇ ਸਾਡੇ ਪਿਤਾ ਜੀ ਤੋਂ ਜਾਰੀ ਆ, ਉਹ ਅੱਗੇ ਲੈਗੇਸੀ ਦੇ ਵਿੱਚ ਇਹ ਅੱਗੇ ਚਲਾਏਗਾ। ਮੈਂ ਤਾਂ ਇਹ ਤਵੱਕੋ ਵੀ ਕਰਦਾ ਹਾਂ ਔਰ ਉਮੀਦ ਵੀ ਕਰਦਾ ਹਾਂ, ਆਸ ਵੀ ਕਰਦਾ ਹਾਂ ਔਰ ਪਰਮਾਤਮਾ ਕੋ ਅਰਦਾਸ ਵੀ ਕਰਦਾ ਹਾਂ ਜੀ, ਇਹ ਸਕਸ਼ਮ ਇਸ ਵਸ਼ਿਸ਼ਟ ਪਰਿਵਾਰ ਦੀ ਲੈਗੇਸੀ ਨੂੰ ਅੱਗੇ ਹੋਰ ਅੱਗੇ ਵਧਾਵੇ, ਹੋਰ ਵੱਡੇ ਲੈਵਲ ਤੇ ਕੰਮ ਕਰੇ।
ਜੀ, ਰਜੀਵ ਜੀ, ਅਸੀਂ ਗੱਲ ਕਰੀਏ ਸਕਸ਼ਮ ਦੀ ਤਾਂ ਸਕਸ਼ਮ ਨੇ ਚਲੋ ਆਪਣੇ ਮੂੰਹੋਂ ਦੱਸ ਦਿੱਤਾ ਹੈ ਕਿ ਇਹ ਨੌਜਵਾਨਾਂ ਨੂੰ ਜਿਹੜਾ ਉਹ ਵਿਦੇਸ਼ਾਂ ਵੱਲ ਰੁੱਖ ਕਰਨ ਦੀ ਬਜਾਏ ਆਪਣੇ ਘਰ ਦੇ ਵਿੱਚ ਰਹਿ ਕੇ ਆਪਣੀ ਮਿੱਟੀ ਦੇ ਨਾਲ ਜੁੜ ਕੇ ਜਿਹੜਾ ਕੰਮ ਕਰਨਾ ਚਾਹੀਦਾ, ਚਾਹੇ ਉਹ ਸਟੱਡੀ ਹੋਵੇ, ਚਾਹੇ ਕਿਸੇ ਵੀ ਖਿੱਤੇ ਦੇ ਵਿੱਚ ਉਹ ਕੰਮ ਕੀਤਾ ਜਾਵੇ। ਆਪਣੇ ਮੂੰਹੋਂ ਵੀ ਇਹਨਾਂ ਨੇ ਕਹੀ ਇਹ ਗੱਲ, ਤੇ ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਆਪਾਂ ਵੇਖਦੇ ਹਾਂ ਜਾਂ ਬਹੁਤ ਸਾਰੇ ਮਾਪਿਆਂ ਦੀ ਵੀ ਇਹੀ ਤਵੱਜੋ ਹੁੰਦੀ ਹੈ ਜਾਂ ਬਹੁਤ ਸਾਰੇ ਬੱਚਿਆਂ ਦੀ ਵੀ ਇਹੀ ਤਵੱਜੋ ਹੁੰਦੀ ਹੈ ਕਿ ਉਹ ਆਪਣੀ ਜਿਹੜੀ ਮੁੱਢਲੀ ਸਿੱਖਿਆ ਨੂੰ ਪੂਰਾ ਕਰਨ ਤੋਂ ਬਾਅਦ, ਚਾਹੇ ਉਹ 10ਵੀਂ ਜਾਂ 12ਵੀਂ ਦੀ ਪੜ੍ਹਾਈ ਕਰਨ ਤੇ ਉਸ ਤੋਂ ਬਾਅਦ ਆਇਲਸ ਕਰਨ ਤੇ ਜਹਾਜ਼ ਫੜਨ, ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਿਤੇ ਜਾ ਕੇ ਉਹ ਸੈਟਲ ਹੋ ਜਾਣ। ਜਾਂਦੇ ਸਟੱਡੀ ਦੇ ਨਾਮ ਤੇ ਹੈ, ਪਰ ਮੇਨ ਮੋਟਿਵ ਜਿਹੜਾ ਹੁੰਦਾ ਉੱਥੋਂ ਦੀ ਪੀਆਰ ਹਾਸਲ ਕਰਨਾ ਹੈ ਜੀ। ਤੇ ਕਦੇ ਸਕਸ਼ਮ ਨੇ ਵੀ ਕਦੇ ਇਸ ਤੋਂ ਪਹਿਲਾਂ ਕਦੇ ਕਿਹਾ ਹੋਵੇ ਕਿ ਪਾਪਾ, ਮੈਂ ਵੀ ਯਾਰ 10ਵੀਂ ਜਾਂ ਪਲੱਸ 2 ਕਰਨ ਤੋਂ ਬਾਅਦ ਮੈਂ ਬਾਹਰ ਹੀ ਜਾਣਾ ਜੀ?
ਐਕਚੁਅਲੀ ਚੇਤਨ ਜੀ, ਸਾਡੇ ਜਿਹੜਾ ਘਰ ਦਾ ਮਾਹੌਲ ਹੈ ਨਾ ਜੀ, ਚਾਹੇ ਸਾਡੇ ਬੜੇ ਭਾਈ ਸਾਹਿਬ ਦੀਪਕ ਵਸ਼ਿਸ਼ਟ ਜੀ, ਉਹ ਤਿੰਨ ਵਾਰ ਦੇ ਸਟੇਟ ਅਵਾਰਡੀ ਹੈ ਜੀ।
ਜੀ।
ਸਾਡੀ ਫੈਮਿਲੀ ਚੋਂ ਸਿਰਫ ਇੱਕ ਹੀ ਉਹੀ ਗਵਰਨਮੈਂਟ EMPLOYEE ਹੈ ਜੀ ਜਾਂ ਸਰਵਿਸ ਦੇ ਵਿੱਚ ਹੈਗੇ ਜੀ। ਤੇ ਅਸੀਂ ਦੋਨੋਂ ਬ੍ਰਦਰ ਛੋਟੇ ਸੰਜੀਵ ਵਸ਼ਿਸ਼ਟ ਹੋਣੀ ਤੇ ਮੈਂ ਖੁਦ, ਅਸੀਂ ਸੈਲਫ EMPLOYED ਲੋਕ ਹੈਗੇ ਹਾਂ ਜੀ। ਅਸੀਂ ਖੁਦ ਆਪਣੇ ਲਈ ਜਿਹੜਾ ਰੁਜ਼ਗਾਰ ਪੈਦਾ ਕਰਕੇ ਤੇ ਉਹਦੇ ਨਾਲ ਅਸੀਂ ਆਪਣਾ ਜੀਵਨ ਯਾਪਨ ਕੀਤਾ। ਅੱਜ ਵੀ ਜਿਹੜਾ ਮੇਰੇ ਘਰ ਦਾ ਜਿਹੜਾ ਚੁੱਲ੍ਹਾ ਜਲਦਾ ਹੈਗਾ, ਮੇਰੀ LIC ਦੀ ਰਿਨਿਊਅਲ ਕਮਿਸ਼ਨ ਔਰ ਜੋ ਮੈਂ ਆਪਣੇ ਜੀਵਨ ਦੇ ਵਿੱਚ ਆਪਣੇ ਪੈਸੇ ਜੋੜ ਕੇ ਉਹ ਮੈਂ ਬੈਂਕ ਦੇ ਵਿੱਚ FD ਕਰਾ ਕੇ ਉਸ FD ਦੇ ਇੰਟਰਸਟ ਦੇ ਨਾਲ ਆਪਣਾ ਘਰ ਦਾ ਖਰਚਾ ਚਲਾਉਂਦਾ। ਮੈਂ 2016 ਤੋਂ ਕੋਈ ਵੀ ਅਜਿਹਾ ਕੰਮ ਨਹੀਂ ਕਰਦਾ ਜਿਹਦੇ ਨਾਲ ਮੈਂ 1 ਰੁਪਇਆ ਵੀ ਕਮਾ ਕੇ ਘਰ ਲੈ ਕੇ ਆਵਾਂ। ਮੈਂ ਟੋਟਲੀ ਦੇਸ਼ ਨੂੰ ਸਮਰਪਿਤ ਹਾਂ। ਵੱਡੇ ਵੱਡੇ ਸਕੈਮ, ਚਾਹੇ SBI gold loan scam ਹੈ, HOSHIARPUR ਲੈਂਡ ਸਕੈਮ ਹੈ, ਸੰਗਰੂਰ ਦੇ ਵਿੱਚ ਲੈਂਡ ਸਕੈਮ ਹੋਇਆ, ਹਿਮਾਚਲ ਦੇ ਵਿੱਚ ਹੋਏ, ਸਾਰੇ ਉਹਨਾਂ ਨੂੰ ਮੈਂ ਐਕਸਪੋਜ਼ ਕੀਤਾ। ਹੁਣ ਤਾਂ ਮੈਨੂੰ ਕਈ ਵਾਰੀ ਯਾਦ ਨਹੀਂ ਰਹਿੰਦਾ, ਮੈਂ ਇੰਨਾ ਮੈਨੂੰ ਯਾਦ ਕਰਨਾ ਪੈਂਦਾ ਮੈਂ ਕੀ ਕੀ ਕੰਮ ਕੀਤੇ ਹੈਗੇ ਆ। ਮਤਲਬ ਪਰਮਾਤਮਾ ਨੇ ਇੰਨਾ ਕੁਝ ਕਰਵਾ ਲਿਆ ਮੇਰੇ ਕੋਲੋਂ, ਮੇਰੀ ਔਕਾਤ ਨਹੀਂ ਸੀਗੀ ਪਰ ਉਹਨੇ ਕਰਵਾ ਲਿਆ, ਕਰਨ ਕਰਾਵੇ ਆਪੇ ਆਪ। ਤੇ ਉਹ ਜਿਹੜੀ ਲੈਗੇਸੀ ਆ ਉਹ ਅੱਗੇ ਸਕਸ਼ਮ ਨੇ ਕਦੇ ਵੀ ਜਾਂ ਪੂਰੇ ਪਰਿਵਾਰ ਦੇ ਕਿਸੇ ਬੱਚੇ ਨੇ ਬਾਹਰ ਜਾਣ ਦੀ, ਜੈਸਮੀਨ ਸਾਡੇ ਘਰ ਦਾ ਬਹੁਤ ਸ਼ਾਈਨਿੰਗ ਬੱਚਾ ਹੈਗਾ ਜੀ, ਉਹ ਇਸ ਟਾਈਮ PhD ਲਾ ਕਰ ਰਹੀ ਹੈ। ਪਹਿਲਾਂ ਉਹਨੇ ਆਪਣੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਮੈਰਿਟ ਲਿਸਟ 'ਚ ਸੀਗੀ, ਹੁਣ ਉਹਨੇ LLM ਦੇ ਵਿੱਚ ਉੱਥੇ ਟੌਪ ਕੀਤਾ ਆਪਣਾ ਪਟਿਆਲਾ ਯੂਨੀਵਰਸਿਟੀ ਦੇ ਵਿੱਚ, ਪੰਜਾਬ ਯੂਨੀਵਰਸਿਟੀ ਪਟਿਆਲਾ 'ਚ, ਔਰ ਉਹ ਉੱਥੇ PhD ਕਰ ਰਹੀ ਹੈ ਜੀ ਔਰ ਜੁਡੀਸ਼ਰੀ ਦੀ ਤਿਆਰੀ ਕਰ ਰਹੀ ਹੈ। ਮਤਲਬ ਕਿਸੇ ਵੀ ਬੱਚੇ ਨੇ, ਭਾਈ ਸਾਹਿਬ ਦੂਸਰਾ ਬੇਟਾ ਇੱਥੇ ਵੰਡਰ ਸੀਮੈਂਟ ਦੇ ਵਿੱਚ ਏਰੀਆ ਮੈਨੇਜਰ ਹੈਗਾ ਜੀ, ਉਹ ਆਪਣਾ ਪੋਲੀਟੈਕਨਿਕ ਕਰਕੇ ਨਨ ਸਰਵਿਸ 'ਚ ਚਲਾ ਗਿਆ। ਸੰਜੀਵ ਉਹਨਾਂ ਦਾ ਬੇਟਾ ਸ਼ਿਖਰ ਵਸ਼ਿਸ਼ਟ, ਉਹ ਥਾਪਰ ਦੇ ਵਿੱਚ 2 ਸਾਲ ਹੋ ਗਏ, ਉਹ ਇਲੈਕਟ੍ਰੋਨਿਕਸ ਐਂਡ ਕੰਪਿਊਟਰ ਇੰਜੀਨੀਅਰਿੰਗ ਕਰ ਰਿਹਾ ਹੈਗਾ ਜੀ। ਕਿਸੇ ਵੀ ਬੱਚੇ ਨੇ ਬਾਹਰ ਨਾ ਤਾਂ ਐਜੂਕੇਸ਼ਨ ਬਾਰੇ ਸੋਚਿਆ, ਸਾਡੇ ਘਰ ਦਾ ਕਲਚਰ ਵੀ ਨਹੀਂ ਹੈਗਾ ਔਰ ਸੋਚ ਵੀ ਨਹੀਂ ਹੈਗੀ। ਅਸੀਂ ਤਾਂ ਆਪਣੇ ਭਾਰਤ ਦੇ ਵਿੱਚ ਰਹਿ ਕੇ ਆਪਣੇ ਭਾਰਤ ਦੀ ਹੀ ਸੇਵਾ ਕਰਨਾ ਚਾਹੁੰਦੇ ਹਾਂ। ਆਪਣਾ ਅਗਰ ਪਰਮਾਤਮਾ ਨੇ ਜੋ ਸਾਨੂੰ ਟੈਲੈਂਟ ਦਿੱਤਾ ਹੈ, ਅਸੀਂ ਉਸ ਟੈਲੈਂਟ ਨੂੰ ਆਪਣੇ ਦੇਸ਼ ਵਾਸਤੇ ਹੀ ਵਰਤਣਾ ਚਾਹੁੰਦੇ ਹਾਂ।
ਜੀ, ਤਾਂ ਆਪਾਂ ਸਕਸ਼ਮ ਦੇ ਮਦਰ ਸਾਕਸ਼ੀ ਵਸ਼ਿਸ਼ਟ ਜੀ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਤੁਹਾਨੂੰ ਵੀ ਮੈਮ ਬਹੁਤ-ਬਹੁਤ ਮੁਬਾਰਕਾਂ।
Thank you ਤੁਹਾਡਾ ਚੇਤਨ ਜੀ।
ਸੋ ਕਿਹਾ ਜਾਂਦਾ ਹੈ ਕਿ ਧੀਆਂ ਦਾ ਪਿਓ ਨਾਲ ਤੇ ਪੁੱਤਾਂ ਦਾ ਮਾਵਾਂ ਨਾਲ ਜ਼ਿਆਦਾ ਪਿਆਰ ਹੁੰਦਾ ਹੈ। ਸੋ ਅੱਜ ਪੁੱਤ ਨੇ ਵੱਡੀ ਉਪਲਬਧੀ ਹਾਸਲ ਕੀਤੀ ਹੈ, ਤੁਸੀਂ ਵੀ ਖੁਸ਼ ਹੋ, ਘਰ ਦੇ ਵਿੱਚ ਵੀ ਰੌਣਕ ਹੈ ਪੂਰੀ। ਕੀ ਕਹਿਣਾ ਚਾਹੁੰਦੇ ਹੋ ਜੀ ਫਿਰ?
Thank you ਤੁਹਾਡਾ ਚੇਤਨ ਜੀ।
ਜੀ।
ਬਾਕੀ ਇਹਦੀ ਪਰਮਾਤਮਾ ਦਾ ਸ਼ੁਕਰ ਆ, ਉਹਦਾ ਧੰਨਵਾਦ, ਇਹਨਾਂ ਦੇ ਗੁਰੂ ਜੀ ਦਾ ਧੰਨਵਾਦ, ਮੋਹਿਤ ਮੋਹਨ ਜੀ ਦਾ। ਬਾਕੀ ਇਹਦੀ ਜਿਹੜੀ ਦ੍ਰਿੜ ਨਿਸ਼ਚੇ ਸੀ, ਕੌਨਫੀਡੈਂਸ ਸੀ, ਜੋ ਇਹਨਾਂ ਦੇ ਪਾਪਾ ਤੋਂ ਆਇਆ, ਕਿਉਂਕਿ ਮੈਂ ਤਾਂ ਇਹੀ ਕਹਿੰਦੀ ਸੀ ਕਿ ਲਗਨ ਨਾਲ ਪੜ੍ਹੋ ਜੋ ਵੀ ਚੂਜ਼ ਕਰਨਾ, ਔਰ ਜੋ ਪੜ੍ਹਨਾ ਉਹ ਮਤਲਬ ਕਿ ਇਸ ਤਰ੍ਹਾਂ ਪੜ੍ਹਨਾ ਕਿ ਅਸੀਂ ਕਰਮ ਕਰ ਰਹੇ ਹਾਂ ਆਪਣੇ ਲਈ, ਆਪਣੇ ਜਿੱਦਾਂ ਇਹਨੇ ਕਿਹਾ ਇਮਾਨਦਾਰ ਹੋਣਾ। ਤੁਹਾਡੀ ਆਤਮਾ ਕਵੇ ਕਿ ਤੁਸੀਂ ਹਾਲੇ ਹੋਰ ਪੜ੍ਹਨਾ ਹੈ, ਕਿ ਤੁਸੀਂ ਦਿਖਾਉਣ ਲਈ ਨਹੀਂ ਕਿਸੇ ਨੂੰ ਪੜ੍ਹਨਾ ਕਿ ਮੰਮਾ ਨੇ ਦੇਖਣਾ ਜਾਂ ਪਾਪਾ ਨੇ ਦੇਖਣਾ। ਸਾਨੂੰ ਕਦੀ ਚੈੱਕ ਕਰਨ ਦੀ ਲੋੜ ਵੀ ਨਹੀਂ ਪਈ, ਅੰਦਰ ਪੜ੍ਹਦੇ ਕਮਰੇ ਦੇ ਵਿੱਚ। ਅਤੇ ਤੁਸੀਂ ਆਪਣੇ ਆਪ ਤੋਂ ਇਮਾਨਦਾਰ ਹੋਵੋ, ਇਹ ਨਹੀਂ ਵੀ ਸਾਨੂੰ ਕੋਈ ਨਹੀਂ ਦੇਖ ਰਿਹਾ, ਬੰਦ ਆ ਤਾਂ ਅਸੀਂ ਮੋਬਾਈਲ ਦੇਖ ਲਈਏ ਜਾਂ ਉਹ ਨਹੀਂ। ਤੁਹਾਡੀ ਆਤਮਾ ਕਵੇ, ਆਪਣੇ ਆਤਮਾ ਤੋਂ ਸੱਚੇ ਹੋਵੋ, ਇਹੀ ਇਹਨਾਂ ਦੀ ਸਫਲਤਾ ਦਾ
ਕਦੇ ਸੋਚਿਆ ਸੀ ਕਿ ਸਕਸ਼ਮ ਇਸ ਮੁਕਾਮ ਤੱਕ ਪਹੁੰਚੇਗਾ? ਚਲੋ ਟੈਸਟ ਦਿੱਤਾ, ਬੰਦੇ ਨੂੰ ਉਮੀਦ ਹੁੰਦੀ ਹੈ ਕਿ ਨਹੀਂ ਸਾਡਾ ਬੇਟਾ ਇਹ ਕਲੀਅਰ ਕਰ ਲਏਗਾ, ਪਰ ਇੱਕ ਕਲੀਅਰ ਹੋਣ ਤੋਂ ਵੀ ਉੱਪਰਲਾ ਜਿਹੜਾ ਹਾਈ ਲੈਵਲ ਹੈ ਉਹ ਸਕਸ਼ਮ ਨੇ ਹਾਸਲ ਕੀਤਾ ਹੈ, ਨਾ ਇਕੱਲੇ ਪੰਜਾਬ ਦੇ ਵਿੱਚੋਂ ਜਾਂ ਗੁਆਂਢੀ ਸੂਬਿਆਂ ਦੇ ਵਿੱਚੋਂ ਬਲਕਿ ਦੇਸ਼ ਭਰ ਦੇ ਵਿੱਚੋਂ ਪਹਿਲਾ ਰੈਂਕ ਹਾਸਲ ਕੀਤਾ ਹੈ ਜੀ। ਕਦੇ ਸੋਚਿਆ ਸੀ ਕਿ ਇਸ ਤਰ੍ਹਾਂ ਦਾ ਘਰ ਦੇ ਵਿੱਚ ਮਾਹੌਲ ਬਣੇਗਾ ਜੀ?
ਇਹ ਤਾਂ ਸੋਚਿਆ ਸੀ ਕਿ ਅੱਛੇ ਨੰਬਰ, ਬਹੁਤ ਵਧੀਆ ਪੋਜੀਸ਼ਨ ਆਏਗੀ, ਦੇਸ਼ ਭਰ 'ਚ ਨਾਮ ਰੋਸ਼ਨ ਕਰੂਗਾ, ਇਹ ਤਾਂ ਨਹੀਂ ਸੋਚਿਆ ਸੀ।
ਜੀ। ਜੀ।
ਇਹ ਪਰਮਾਤਮਾ ਦਾ ਹੈਗਾ। ਤੇ ਕੁਛ ਆਪਣੇ, ਮੈਂ ਤਾਂ ਇਹੀ ਕਹਿੰਦੀ ਸੀ ਕਿ ਆਪਣੇ ਪਾਪਾ ਦੇ ਗੁਣ ਦੇਖੋ, ਜਦੋਂ ਇਹ ਕਰਦੇ ਆ ਨਾ ਕੰਮ, ਪੂਰੇ ਡੈਡੀਕੇਸ਼ਨ ਹੁੰਦੇ, ਅੱਧਾ ਘੰਟਾ ਵੀ ਨਹੀਂ ਸੌਂਦੇ ਨਹੀਂ, 24-24 ਘੰਟੇ ਕੰਮ ਕਰਦੇ ਤਾਂ
ਜੀ। ਅੱਛਾ, ਤੁਸੀਂ ਕਦੇ ਸਕਸ਼ਮ ਦੇ ਪਾਪਾ ਨੂੰ ਨਹੀਂ ਰੋਕਿਆ ਕਿਉਂ ਇੰਨਾ ਪੰਗੇ ਲੈਂਦੇ ਹੋ, ਕਦੀ ਸਕੈਮ ਉਜਾਗਰ ਕਰ ਦਿੰਦੇ?
ਨਹੀਂ
ਕਿਉਂਕਿ ਜਦੋਂ ਮੈਂ ਵੀ ਤਿੱਖੀਆਂ ਖਬਰਾਂ ਕਰਦਾ, ਮੇਰੇ ਘਰ ਦੇ ਕਹਿ ਦਿੰਦੇ ਆ ਕਿ ਪੁੱਤ ਹੁਣ ਵਿਆਹ ਹੋ ਗਿਆ, ਕੱਲ੍ਹ ਨੂੰ ਨਿਆਣੇ ਵਾਲੇ ਹੋ ਜਾਣਾ, ਹੁਣ ਛੱਡ ਦੇਵੇ ਇਹ ਕੰਮ, ਕਿ ਜ਼ਿਆਦਾ ਸਮਾਜ ਸੁਧਾਰਕ ਨਾ ਬਣੋ, ਆਪਣਾ ਕੰਮ ਕਰੋ।
ਨਹੀਂ ਆਪਾਂ
ਕੰਮ ਤੋਂ ਨਹੀਂ ਮਨਾ ਕਰਦੇ ਕਿ ਪੰਗੇ ਨਾ ਲਵੋ, ਕਿਉਂਕਿ ਅਸੀਂ ਆਪਣੇ ਵੱਲੋਂ ਆਪਣਾ ਬੈਸਟ ਦਿੰਦੇ ਹਾਂ, ਇੱਕ ਓਨੈਸਟੀ ਦੀ ਮਿਸਾਲ ਹਾਸਲ ਕਰਦੇ ਹਾਂ, ਪਰ ਉਹ ਕਿਤੇ ਨਾ ਕਿਤੇ ਡਰ ਵੀ ਰਹਿੰਦਾ ਮਾਪਿਆਂ ਨੂੰ, ਹੈ ਨਾ ਜੀ?
ਹਾਂਜੀ ਡਰ ਨਹੀਂ, ਉਹ ਨਹੀਂ ਹੈਗਾ, ਅਸੀਂ ਕਦੀ ਵੀ ਨਹੀਂ ਕਿਹਾ। ਈਵਨ ਮੇਰੇ ਮਦਰ ਇਨ ਲੋ, ਇਹਨਾਂ ਦੇ ਮਦਰ, ਤੇ ਉਹਨਾਂ ਨੇ ਵੀ ਨਹੀਂ ਕਦੀ ਕਿਹਾ। ਅਸੀਂ ਘਰ 'ਚੋਂ ਕਿਸੇ ਨੇ ਨਹੀਂ ਕਿਹਾ, ਨਾਲ ਹੁੰਦੇ। ਸਾਨੂੰ ਇਹ ਪਤਾ ਕਿ ਇਹ ਠੀਕ ਕਰ ਰਹੇ ਆ, ਸਮਾਜ ਦੇ ਹਿੱਤ ਲਈ ਕਰਦੇ, ਅਸੀਂ ਕਿਉਂ ਡਰੀਏ? ਜੋ ਉਹਦੇ ਇਹਨਾਂ 'ਤੇ FRI, even ਤੁਸੀਂ ਛੋਟੇ ਬੱਚੇ ਬੇਟੀ ਨੂੰ ਪੁੱਛ ਲਓ, ਆਹ ਕਿਸੇ ਨੇ ਵੀ MLA ਵਗੈਰਾ ਹੈ, ਡਾਕਟਰ ਰਾਜਕੁਮਾਰ ਹੈ, ਮੈਡਮ ਤੁਸੀਂ ਡਰਨਾ ਨਹੀਂ। ਮੈਂ ਕਿਹਾ ਕਿਉਂ ਡਰੀਏ ਵੀ, ਅਸੀਂ ਕੋਈ ਗਲਤ ਥੋੜ੍ਹੀ ਕੀਤਾ, ਨਾ ਇਹ ਗਲਤ ਕਰਦੇ, ਤਾਂ ਅਸੀਂ ਇਹਨਾਂ ਨੂੰ ਕਿਉਂ ਡੀਮੋਟੀਵੇਟ ਕਰੀਏ? ਜੋ ਕਰਦੇ ਵਧੀਆ ਕਰਦੇ, ਸਾਨੂੰ ਪਤਾ ਹੈ ਅੱਛਾ ਕਰਦੇ ਪਏ, ਔਰ ਆਪਣੇ ਲਈ ਥੋੜ੍ਹੀ ਕਰਦੇ ਪਏ, ਦੇਸ਼ ਲਈ ਕਰਦੇ ਪਏ, ਸਮਾਜ ਲਈ ਕਰਦੇ ਪਏ, ਔਰ ਆਪਣੇ ਲਈ ਤਾਂ ਹਰ ਕੋਈ ਸੋਚਦਾ।
ਸਮਾਜ ਲਈ ਹੈ, ਦੇਸ਼ ਲਈ।
ਪੇਨ ਅਸੀਂ ਇਹ ਲੈਂਦੇ ਆ, ਪਰ ਉਸ ਪੇਨ ਵੀ ਉਹ ਸਮਾਜ ਦੇ ਹਿੱਤ ਵਾਸਤੇ ਹੁੰਦੀ ਹੈ।
ਜੀ।
ਇਹ ਤਾਂ ਕਹਿੰਦੇ ਆ ਕਿ ਮੈਂ ਹੋਰ ਰਾਜੀਵ ਵਸ਼ਿਸ਼ਟ ਪੈਦਾ ਕਰਾਂ, ਮੈਂ ਇਕੱਲਾ ਕਿਉਂ ਆ, ਹਰ ਬੰਦਾ ਰਜੀਵ
ਚੇਤਨ ਜੀ, ਜਦੋਂ ਮੈਂ ਮੰਮਾ ਦੀ ਗੱਲ ਨੂੰ ਕੰਟੀਨਿਊ ਕਰਦਾ,
ਜੀ।
ਵਸ਼ਿਸ਼ਟ ਹੋ।
ਜਦੋਂ ਐਕਚੁਅਲੀ ਅਸੀਂ ਦੂਜੇ ਲਈ ਸੋਚਦੇ ਹਾਂ ਨਾ, ਉਹਦੇ ਲਈ ਕੁਝ ਕਰਨ ਦੀ ਕੋਸ਼ਿਸ਼ ਕਰਦੇ, ਫਿਰ ਰੱਬ ਉਹ ਤੁਹਾਡਾ ਆਪਣੇ ਆਪ ਸਵਾਰਨ ਲੱਗ ਪੈਂਦਾ।
ਕੁਦਰਤ ਸਾਥ ਦਿੰਦੀ ਹੈ।
ਇਹ ਅੱਜ ਪਾਪਾ ਨੇ ਇੰਨੀ ਲੋਕਾਂ ਦੀ ਹੈਲਪ ਕਰਦੇ ਆ, ਕਰੋਨਾ ਕਾਲ 'ਚ ਵੀ ਉਹਨਾਂ ਨੇ ਬਹੁਤ ਹੈਲਪ ਕੀਤੀ, ਤਾਂ ਹੋ ਸਕਦਾ ਕਿ ਪਰਮਾਤਮਾ ਨੇ ਉਹਦਾ ਫਲ ਅੱਜ ਸਾਨੂੰ ਦਿੱਤਾ ਹੈ। ਮੈਂ ਇਹ ਗੱਲ ਜੋੜਨੀ ਚਾਹੁੰਦਾ।
ਜੀ, ਬਹੁਤ ਬਹੁਤ ਧੰਨਵਾਦ ਜੀ।
ਮੈਂ ਚੇਤਨ ਜੀ, ਛੋਟੀ ਜੀ, ਤੁਸੀਂ ਜਿਹੜਾ ਪ੍ਰਸ਼ਨ ਪੁੱਛਿਆ ਨਾ ਜੀ, ਐਕਚੁਅਲ ਦੇ ਵਿੱਚ ਜਿਹੜਾ ਡਰ ਪਿਆ ਹੈ ਨਾ ਜੀ, ਉਹ ਤੁਹਾਡੀ ਸਾਡੀ ਜੀਨ 'ਚ।
ਜੀ ਸਰ ਜੀ। ਹਾਂਜੀ।
ਸਾਡੇ ਪਿਤਾ ਜੀ ਬਲਾਈਂਡ ਸੀਗੇ ਜੀ। ਸਾਡਾ ਜਿਹੜਾ ਜਨਮ ਹੈ ਦੇਹਰਾਦੂਨ ਦਾ ਹੈ ਜੀ, ਰਾਸ਼ਟਰਪਤੀ ਜ਼ਾਕਿਰ ਹੁਸੈਨ ਦੀ ਕੋਠੀ ਦਾ।
ਜੀ।
ਮੇਰੇ father All India Blind Association ਦੇ ਪ੍ਰੈਜ਼ੀਡੈਂਟ ਸੀਗੇ ਤੇ ਸਾਡੇ ਕੋਲ ਉਹਨਾਂ ਦੀ CBI ਦੇ ਨਾਲ ਕੋਰਸਪੋਂਡੈਂਸ ਪਈ ਹੈ ਪੁਰਾਣੀ।
ਜੀ। ਜੀ।
ਤੇ ਮਤਲਬ ਉੱਥੇ ਉਹ ਕੋਈ ਬਹੁਤ ਵੱਡੀ ਕੰਪਨੀ ਸੀ, ਮੈਂ ਨਾਂ ਨਹੀਂ ਲੈਣਾ ਚਾਹਾਂਗਾ, ਤੁਹਾਡੇ ਚੈਨਲ ਲਈ ਵੀ ਪ੍ਰੋਬਲਮ ਹੋਏਗੀ ਤੇ ਮੇਰੇ ਲਈ ਵੀ।
ਜੀ।
ਉਹਨਾਂ ਦਾ ਸਕੈਮ, ਉਹ ਮਤਲਬ ਸਭ ਤੋਂ ਵੱਡੀ ਕੰਪਨੀ ਹੈ ਜੀ ਦੇਹਰਾਦੂਨ ਦੀ, ਤੁਸੀਂ ਸਮਝ ਸਕਦੇ ਆ।
ਜੀ।
ਤਾਂ ਉਹਦਾ ਸਕੈਮ ਉਹਨਾਂ ਨੇ ਆਊਟ ਕੀਤਾ ਸੀ, ਤਾਂ ਉਹਦੀ ਕੋਰਸਪੋਂਡੈਂਸ ਇੱਕ ਬਲਾਈਂਡ ਆਦਮੀ CBI ਨਾਲ ਕਰ ਰਿਹਾ।
ਜੀ।
ਉਹਦੀ ਫਾਈਲ ਸਾਡੇ ਵੱਡੇ ਭਾਈ ਸਾਹਿਬ ਨੇ ਸਾਂਭ ਕੇ ਰੱਖੀਆਂ ਜੀ, ਕਿਉਂਕਿ ਉਸ ਟਾਈਮ ਮੈਂ 4 ਸਾਲ ਦਾ ਸੀ, ਉਹ ਡੈਥ ਹੋ ਗਈ।
ਜੀ।
ਦੀਪਕ ਭਾਈ ਸਾਹਿਬ ਸਾਰੇ 9-10 ਸਾਲ ਦੇ ਸੀਗੇ ਜੀ।
ਜੀ।
ਪਰ ਉਹਨਾਂ ਨੇ ਕਾਗਜ਼ ਸਾਂਭ ਕੇ ਰੱਖੇ, ਉਹਨਾਂ ਦੀ ਰਿਕਾਰਡ ਕੀਪਿੰਗ ਜ਼ਬਰਦਸਤ ਹੈਗੀ ਆ। ਮੈਂ ਦੱਸਿਆ ਸੀ ਇਹ ਸਾਡੇ ਜੀਨ ਦੇ ਵਿੱਚ ਆ। ਇੱਕ ਸਾਡੇ ਪਿਤਾ ਜੀ ਬਲਾਈਂਡ, ਸਾਡੇ ਮਦਰ ਬਲਾਈਂਡ, ਮਤਲਬ ਉਹਨਾਂ ਦੇ ਜੀਨ ਦੇ ਵਿੱਚ ਹੈਗਾ। ਮੈਂ ਇੱਕ ਦਿਨ ਜਲੰਧਰੋਂ ਆ ਰਿਹਾ ਸੀ, ਮੈਂ ਆਪਣੀ ਮਦਰ ਦੀ ਗੱਲ ਕਰ ਰਿਹਾ, 2 ਸਾਲ ਪਹਿਲਾਂ ਦੀ ਗੱਲ ਹੈ। ਮੇਰੇ ਮਾਸੀ ਦੇ ਬੇਟੇ ਕੁਲਦੀਪ ਤਿਵਾੜੀ ਦੀ ਗੱਡੀ ਦੇ ਵਿੱਚ ਅਸੀਂ, ਸਾਡੇ ਮਾਸੜ ਜੀ ਦੀ ਡੈਥ ਹੋ ਗਈ ਤੇ ਜਲੰਧਰ ਤੋਂ ਵਾਪਸ ਆ ਰਹੇ। ਤਾਂ ਉਹ ਬਹੁਤ ਵੱਡੀ ਇੱਕ ਇੰਡਸਟਰੀ ਹੈ, ਨਾਮ ਨਹੀਂ ਲੈਣਾ, ਫਿਰ ਤੁਹਾਡੇ ਵਾਸਤੇ ਪ੍ਰੋਬਲਮ ਹੋਏਗੀ।
ਜੀ।
ਉਸ ਇੰਡਸਟਰੀ ਦੇ ਮੂਹਰੇ ਲੰਘਣ ਲੱਗੇ, ਕਹਿੰਦੇ ਬੇਟਾ ਇਹਦੇ ਮੂਹਰੇ ਤੇ ਟਰੱਕ ਟਿੱਪਰ ਖੜੇ ਰਹਿੰਦੇ ਹੈਗੇ ਆ ਭਰ ਭਰ ਕੇ ਸਮਾਨ, ਤਾਂ ਇੱਥੇ ਰੋਜ਼ ਇੱਕ ਦੋ ਐਕਸੀਡੈਂਟ ਹੁੰਦੇ ਆ ਤੇ ਕਿਸੇ ਦੀ ਮੌਤ ਹੁੰਦੀ ਹੈ, ਤੂੰ ਇਹਦੇ ਖਿਲਾਫ ਕਿਉਂ ਨਹੀਂ ਕੰਮ ਕਰਦਾ? ਉਹ HOSHIARPUR ਦੇ ਨਹੀਂ, ਪੰਜਾਬ ਦੇ ਨਹੀਂ, ਇੰਡੀਆ ਦੀ ਪਹਿਲੀਆਂ 5 ਇੰਡਸਟਰੀ ਦੇ ਵਿੱਚੋਂ ਇੱਕ ਇੰਡਸਟਰੀ ਹੈ ਜੀ। ਹੁਣ ਜਿਹਦੀ ਮਾਂ ਆਪਣੇ ਪੁੱਤ ਨੂੰ ਕਹਿੰਦੀ ਆ ਉਸ ਐਡੇ ਵੱਡੇ ਆਦਮੀ ਨਾਲ ਤੂੰ ਆਡਾ ਲੈ ਲਾ, ਤਾਂ ਉਸ ਪਰਿਵਾਰ ਨੂੰ ਤੁਸੀਂ ਹੁਣ ਕਮਲਿਆਂ ਦਾ ਟੱਬਰ ਹੀ ਕਹੋਗੇ ਜੀ। ਤੇ ਸਾਡੇ ਤਾਂ ਘਰ ਦਾ ਮਾਹੌਲ, ਅਸੀਂ ਸਕਸ਼ਮ ਤੋਂ ਅੱਜ ਅਸੀਂ ਫਿਰ ਤਵੱਕੋ ਕਰਦੇ ਨੇ, ਆਪਣੀ ਸਟੇਟਮੈਂਟ 'ਚ ਨਹੀਂ ਕਿਹਾ। ਇਹਨਾਂ ਦੋਨੋਂ ਬੱਚਿਆਂ ਦਾ, ਈਵਨ ਸੁਕ੍ਰਿਤੀ ਵੀ ਇਸ ਟਾਈਮ CA ਦੇ ਅੱਧ ਤੋਂ ਉੱਪਰ ਚਲੀ ਗਈ ਹੈਗੀ ਹੈ ਜੀ, ਔਰ ਉਹਦਾ ਇਸ ਟਾਈਮ BCom ਦਾ ਲਾਸਟ ਸਮੈਸਟਰ, BCom honours ਦਾ। ਸਕਸ਼ਮ ਨੇ ਆਪਣੇ 6ਵੇਂ ਸਮੈਸਟਰ 'ਚ ਯੂਨੀਵਰਸਿਟੀ 'ਚ ਮੈਰਿਟ ਲਿਸਟ 'ਚ ਆਇਆ ਸੀ 90% ਨੰਬਰ ਲੈ ਕੇ। ਸੁਕ੍ਰਿਤੀ ਵੀ 80% ਤੋਂ ਅਬਵ ਨੰਬਰ ਲੈਣ ਵਾਲਾ ਬੱਚਾ ਹੈ। ਉਹ ਇਹਨਾਂ ਦੋਨਾਂ ਬੱਚਿਆਂ ਦੀ ਇੱਕ ਖੁਆਇਸ਼ ਹੈ ਵੀ ਅਸੀਂ ਹਿੰਡਨਬਰਗ ਵਰਗੀ ਫਰਮ, ਜਿਹਨੇ ਉਹ ਬਹੁਤ ਵੱਡੇ ਸਮੂਹ ਦਾ ਘੁਟਾਲਾ ਬਾਹਰ ਕੱਢਿਆ, ਉਸ ਤਰ੍ਹਾਂ ਦੀ ਅਸੀਂ ਫਰਮ ਬਣਾ ਕੇ, ਕਿਉਂਕਿ ਬਹੁਤ ਸਾਰਾ ਘੁਟਾਲਾ ਤਾਂ ਹੁਣ ਅਕਾਊਂਟਸ ਦੇ ਵਿੱਚ ਹੀ ਆ। ਉਹ ਜੋ ਮੈਨੂੰ ਬਹੁਤ ਮਿਹਨਤ ਕਰਨੀ ਪੈਂਦੀ ਹੈ, ਤੇ ਸਾਡੇ ਕੋਲ ਟੀਮ, ਜੈਸਮੀਨ ਸਾਡੇ ਕੋਲ ਬਹੁਤ ਅੱਛਾ ਐਡਵੋਕੇਟ ਆ, ਇਹ ਬੱਚੇ CA ਹੋ ਜਾਣਗੇ ਤੇ ਅਸੀਂ ਘਰ ਦੀ ਇੱਕ ਟੀਮ ਹੋਏਗੀ ਜਿੱਦਾਂ, ਤਾਂ ਕਿ ਜਿਹੜਾ ਹੈਗਾ ਅਸੀਂ ਉਹ ਸਾਰਾ ਕੁਛ ਅਸੀਂ, ਕਿਉਂਕਿ ਇੰਨਾ ਸਰਮਾਇਆ ਵੀ ਹੈ ਨਹੀਂ ਅਸੀਂ ਵਕੀਲਾਂ ਨੂੰ ਫੀਸਸ ਦੇ ਸਕੀਏ, ਚਾਰਟਰਡ ਅਕਾਊਂਟੈਂਟ ਨੂੰ ਫੀਸਸ ਦੇ ਸਕੀਏ।
ਜੀ ਬਿਲਕੁਲ। ਘਰ ਦੀ ਟੀਮ ਤਿਆਰ ਕਰ ਲਈ।
ਅਸੀਂ ਕਰਨੀ ਦੇਸ਼ ਭਗਤੀ ਹੈ। ਇਹ ਬੱਚਾ ਵੀ ਪੈਸੇ ਨਹੀਂ ਕਮਾਏਗਾ। ਤੁਸੀਂ ਇਹ ਨਹੀਂ ਕਹੋਗੇ 1 ਕਰੋੜ ਦੇ ਪੈਕੇਜ ਤੇ ਚਲਾ ਗਿਆ, 50 ਲੱਖ ਦੇ ਪੈਕੇਜ ਤੇ ਚਲਾ ਗਿਆ। ਇਹ ਸਾਡੇ ਵਾਂਗੂ ਦਾਲ ਫੁਲਕਾ ਹੀ ਕਮਾਏਗਾ ਆਪਣੇ ਆਪਣੇ ਲਈ, ਪਰ ਦੇਸ਼ ਵਾਸਤੇ ਜ਼ਰੂਰ। ਅਸੀਂ ਜੇ ਔਨ the record ਕਹਿ ਸਕਦੇ ਸੀ 11,000 ਕਰੋੜ ਰੁਪਈਆ ਸਰਕਾਰ ਦਾ, ਭਾਰਤ ਸਰਕਾਰ ਨੈਸ਼ਨਲ ਹਾਈਵੇ ਤੇ ਬਚਾਇਆ ਔਨ the record, ਤਾਂ ਇਹ ਸਭ ਤੋਂ ਵੀ ਉੱਪਰ ਮੱਲਾਂ ਮਾਰੇਗਾ। ਮੈਂ ਇਹ ਤੋਂ ਇਹ ਤਵੱਕੋ ਵੀ ਕਰਦਾ ਹਾਂ।
ਜੀ, ਬਹੁਤ ਬਹੁਤ ਧੰਨਵਾਦ ਸਰ। ਸੋ ਇਹ ਸੀ HOSHIARPUR ਦਾ ਵਸ਼ਿਸ਼ਟ ਪਰਿਵਾਰ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਜਿਸ ਨੇ ਕਿ CAG ਦੀ ਪ੍ਰੀਖਿਆ ਦੇ ਵਿੱਚੋਂ ਦੇਸ਼ ਭਰ ਦੇ ਵਿੱਚੋਂ ਪਹਿਲਾ ਰੈਂਕ ਹਾਸਲ ਕੀਤਾ ਹੈ। ਸੋ ਜਿੱਥੇ ਸਕਸ਼ਮ ਦੇ ਨਾਲ ਗੱਲਬਾਤ ਕੀਤੀ, ਉੱਥੇ ਹੀ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਹੈ। ਸੋ ਪਰਿਵਾਰ, ਵਸ਼ਿਸ਼ਟ ਪਰਿਵਾਰ ਇੱਕ ਅਜਿਹਾ ਪਰਿਵਾਰ ਹੈ ਜੋ ਪਿਛਲੇ ਕਈ ਦਹਾਕਿਆਂ ਤੋਂ ਜਿੱਥੇ ਕਿਤੇ ਵੀ ਕੋਈ ਘੁਟਾਲੇ ਹੁੰਦੇ ਨੇ, ਉਹਨਾਂ ਨੂੰ ਉਜਾਗਰ ਕਰਦਾ ਆਇਆ ਤੇ ਉਹਨਾਂ ਦਾ ਖੁਲਾਸਾ ਕਰਦਾ ਹੈ। ਸੋ ਜਿਵੇਂ ਰਾਜੀਵ ਵਸ਼ਿਸ਼ਟ ਨੇ ਖੁਲਾਸੇ ਕੀਤੇ, ਇਸੇ ਤਰ੍ਹਾਂ ਦੀ ਉਮੀਦ ਉਹ ਆਪਣੇ ਬੱਚਿਆਂ ਤੋਂ ਵੀ ਰੱਖਦੇ ਨੇ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦਰਦੀ ਦੇ ਨਾਲ ChetanKashyap, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HOSHIARPUR NEWS ਦੇ ਨਾਲ।